ਮੰਡੀ ਵਿੱਚ ਕਣਕ ਦਾ ਵਜ਼ਨ ਵੱਧ ਤੋਲਣ ਕਾਰਨ ਕਿਸਾਨ ਹੋ ਰਹੇ ਸਨ ਲੁੱਟ ਦਾ ਸ਼ਿਕਾਰ।
ਤੇ ਮੈਂ ਜਦੋਂ ਧਾਨਕੇ ਨੂੰ ਆਖਿਆ ਵੀ, ਮੈਂ ਕਿਹਾ ਜੀ ਤੁਸੀਂ ਵੱਧ ਤੋਲੀ ਜਾਂਦੇ ਹੋ, ਤੇ ਉਹ ਮੈਨੂੰ ਕਹਿੰਦਾ ਤੂੰ ਚਾਹ ਲੈ ਕੇ ਆ। ਮੈਂ ਚਾਹ ਲੈਣ ਉੱਠ ਗਿਆ ਜੀ, ਉਹਨਾਂ ਨੇ 100 150 ਗੱਟਾ ਤੋਲਿਆ, ਮੇਰਾ ਵੱਧ ਤੋਲਿਆ ਜੀ।
ਮਾਰਕੀਟ ਕਮੇਟੀ ਦੇ ਸੈਕਟਰੀ ਵੱਲੋਂ ਕਾਰਵਾਈ ਕਰਨ ਦਾ ਦਿੱਤਾ ਭਰੋਸਾ।
ਤੁਲਾਈ ਨੂੰ ਲੈ ਕੇ ਜਿਹੜਾ ਉਹ ਮਸਲੇ ਨੂੰ ਲੈ ਕੇ ਮੈਨੂੰ ਉੱਥੇ ਭੇਜਿਆ ਗਿਆ ਸੀਗਾ, ਤੇ ਜਦੋਂ ਕਿਸਾਨ ਯੂਨੀਅਨ ਤੇ ਕਿਸਾਨਾਂ ਦੇ ਨਾਲ ਜਦੋਂ ਤੁਲਾਈ ਦਾ ਅਸੀਂ ਦੇਖਿਆ ਤਾਂ ਉਹਦੇ ਵਿੱਚ ਫਰਕ ਸੀਗਾ ਤੁਲਾਈ ਦਾ, ਜਿਹੜਾ ਵਾਕਈ ਉਹਦੇ ਵਿੱਚ ਕਿਸਾਨ ਦੀ ਜਿਹੜੀ ਫਸਲ ਆ ਉਹ ਵੱਧ ਤੁਲ ਰਹੀ ਸੀ।
ਅਸੀਂ ਇੱਥੇ ਆ ਕੇ ਕੰਪਿਊਟਰ ਕੰਡੇ ਨਾਲ ਜਦੋਂ ਤੋਲੀ ਕਣਕ, ਕੋਈ 1 ਕਿਲੋ ਗੱਟਾ ਵੱਧ ਸੀ, ਕੋਈ 700 ਗ੍ਰਾਮ, ਕੋਈ 600 ਗ੍ਰਾਮ।
ਤੇ ਵੱਧ ਤੋਲੀ ਹੈ ਜੀ, ਕਿਸੇ ਮਗਰ 600 ਗ੍ਰਾਮ ਵੱਧ ਤੋਲੀ ਹੈ, ਕੋਈ ਕਿਲੋ ਵੱਧ ਹੋਇਆ ਜੀ ਗੱਟਾ। ਮੈਨੂੰ ਤਾਂ ਮਾਰਤਾ ਜੀ ਇਹਨਾਂ ਨੇ, ਮੈਂ ਤਾਂ ਕਈ ਸਾਲ ਹੋ ਗਏ ਇਹਨਾਂ ਦੇ ਫਸਲ ਵੇਚਦੇ ਨੂੰ, ਮੈਨੂੰ ਤਾਂ ਰਗੜਤਾ ਜੀ ਇਹਨਾਂ ਨੇ ਜਮਾਂ।
ਜਦੋਂ ਉਹਦੇ ਨਾਲ ਗੱਲ ਕਰੀ ਗਈ, ਉਹ ਕਹਿੰਦਾ ਜੀ ਮੇਰਾ ਕੰਡਾ ਸਹੀ ਆ। ਸਹੀ ਕੰਡੇ ਦਾ ਕਰਕੇ ਅਸੀਂ ਉਹਦੇ ਨਾਲ ਜਦਾਈ ਨਹੀਂ ਕਰੀ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਤੂੰ ਆਪਦਾ ਸਹੀ ਸਹੀ ਹੋਏਗਾ, ਗਲਤ ਅਸੀਂ ਹੈ, ਕਿਉਂਕਿ ਜੇ ਸਾਡੀ ਨਾਲ ਠੱਗੀ ਵੱਜੀ ਜਾਂਦੀ ਹੈ, ਬਾਣੀਆਂ ਆਪੇ ਸਹੀ ਹੈ। ਬਾਣੀਆਂ ਜਦੋਂ ਕਿਲੋ 1.5 ਕਿਲੋ ਵੱਧ ਤੋਲੀ ਜਾਂਦਾ, ਉਹ ਆਪਦੀ ਆਪ ਹੀ ਸਿਆਣਾ। ਪਰ ਸਾਡਾ ਫਰਜ਼ ਇਹ ਬਣਦਾ ਕਿ ਜਿਹੜੇ ਬੰਦੇ ਨੇ ਚੋਰ ਦਾ ਚੋਰ ਹੀ ਹੈ ਨਾ ਜੀ, ਚੋਰ ਤੇ ਕਾਰਵਾਈ ਹੋਊਗੀ ਤਾਂ ਹੋਰ ਚੋਰੀ ਨਾ ਹੋਊਗੀ। ਜੇਕਰ ਇੱਕ ਦੁਕਾਨਦਾਰ ਤੇ ਜੇ ਇੱਥੇ ਕਾਰਵਾਈ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਵਾਲੇ ਜਿਹੜੇ ਫਿਰ ਉਹਨਾਂ ਤੇ ਨੱਥ ਪਾਈ ਜਾਊਗੀ, ਕਿਉਂਕਿ ਉਹ ਨਾ ਬੇਈਮਾਨੀ ਕਰਨਗੇ ਜਦ।
ਮੰਡੀ ਵਿੱਚ ਕਣਕ ਦਾ ਵਜ਼ਨ ਵੱਧ ਤੋਲਣ ਕਾਰਨ ਕਿਸਾਨ ਦੀ ਹੋ ਰਹੀ ਲੁੱਟ ਦਾ ਮਾਮਲਾ ਜ਼ਿਲ੍ਹਾ ਸ਼੍ਰੀ MUKTSAR ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਮਧੀਰ ਦੀ ਮੰਡੀ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿਸਾਨਾਂ ਦੇ ਨਾਲ ਆੜ੍ਹਤੀਆਂ ਵੱਲੋਂ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਸੀ। ਹਰੇਕ ਕਣਕ ਦੇ ਗੱਟੇ ਦੇ ਵਿੱਚ 50 ਕਿਲੋ ਦੀ ਭਰਤੀ ਦੀ ਬਜਾਏ ਹਰ ਇੱਕ ਗੱਟੇ ਵਿੱਚ ਕਰੀਬ 1 ਕਿਲੋ ਤੋਂ ਵੱਧ ਵਜ਼ਨ ਵਿੱਚ ਕਣਕ ਤੋਲੀ ਜਾ ਰਹੀ ਸੀ। ਇਸ ਬਾਰੇ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਕਿਸਾਨਾਂ ਨੇ ਇਸ ਦੀ ਸ਼ਿਕਾਇਤ ਮਾਰਕੀਟ ਕਮੇਟੀ ਦੇ ਸੈਕਟਰੀ ਨੂੰ ਕੀਤੀ। ਮਾਰਕੀਟ ਕਮੇਟੀ ਦੇ ਸੈਕਟਰੀ ਨੇ ਜਦ ਕਣਕ ਦੇ ਗੱਟਿਆਂ ਦਾ ਵਜ਼ਨ ਦੁਬਾਰਾ ਕੀਤਾ ਤਾਂ ਕਿਸੇ ਗੱਟੇ ਵਿੱਚ 1 ਕਿਲੋ ਵਜ਼ਨ ਅਤੇ ਕਿਸੇ ਗੱਟੇ ਵਿੱਚ 900 ਗ੍ਰਾਮ ਵੱਧ ਨਿਕਲਿਆ। ਇਸ ਮੌਕੇ ਮਾਰਕੀਟ ਕਮੇਟੀ ਦੇ ਸੈਕਟਰੀ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਜਿਸ ਵੀ ਆੜ੍ਹਤੀਏ ਵੱਲੋਂ ਇਹ ਕੋਝੀ ਹਰਕਤ ਕੀਤੀ ਹੈ, ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਜਿਸ ਕਿਸਾਨ ਨਾਲ ਇਹ ਘਟਨਾ ਵਾਪਰੀ, ਉਸਨੇ ਫੋਨ ਕਰਕੇ ਕਿਸਾਨ ਯੂਨੀਅਨ ਦੇ ਆਗੂ ਨੂੰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਂ ਜੀ ਧਰਮਿੰਦਰ ਸਿੰਘ, son of Darshan Singh, ਪਿੰਡ ਮਧੀਰ ਹੈ ਜੀ।
ਤੇ ਕੀ ਮਸਲਾ ਬਣਿਆ ਕਣਕ ਦਾ?
ਕਣਕ ਦਾ ਜੀ ਮੈਨੂੰ ਨਾ ਪਹਿਲਾਂ ਸ਼ੱਕ ਲੱਗਿਆ ਵੀ ਇਹ ਨਾ ਵੱਧ ਤੋਲੀ ਜਾਂਦੇ ਆ, ਤੇ ਮੈਂ ਜਦੋਂ ਧਾਨਕੇ ਨੂੰ ਆਖਿਆ ਵੀ, ਮੈਂ ਕਿਹਾ ਜੀ ਤੁਸੀਂ ਵੱਧ ਤੋਲੀ ਜਾਂਦੇ ਹੋ, ਤੇ ਉਹ ਮੈਨੂੰ ਕਹਿੰਦਾ ਤੂੰ ਚਾਹ ਲੈ ਕੇ ਆ। ਮੈਂ ਚਾਹ ਲੈਣ ਉੱਠ ਗਿਆ ਜੀ, ਉਹਨਾਂ ਨੇ 100 150 ਗੱਟਾ ਤੋਲਿਆ, ਮੇਰਾ ਵੱਧ ਤੋਲਿਆ ਜੀ।
ਫਰਮ ਕਿਹੜੀ ਸੀ ਬਾਈ, ਕਿਹੜੇ ਆੜਤ ਕਿਹੜੀ ਹੈ?
ਬਾਬਾ ਗੰਗਾ ਰਾਮ ਫਰਮ ਦਾ ਨਾਂ ਹੈ ਜੀ, ਤੇ ਤਰਸੇਮ ਆੜਤ ਕੇ ਭਾਈ ਦੇ ਹੋਸ਼ਨਾਰ ਵਾਲੇ।
ਤੇ ਵੱਧ ਤੋਲੀ ਹੈ ਜੀ, ਕਿਸੇ ਮਗਰ 600 ਗ੍ਰਾਮ ਵੱਧ ਤੋਲੀ ਹੈ, ਕੋਈ ਕਿਲੋ ਵੱਧ ਹੋਇਆ ਜੀ ਗੱਟਾ। ਮੈਨੂੰ ਤਾਂ ਮਾਰਤਾ ਜੀ ਇਹਨਾਂ ਨੇ, ਮੈਂ ਤਾਂ ਕਈ ਸਾਲ ਹੋ ਗਏ ਇਹਨਾਂ ਦੇ ਫਸਲ ਵੇਚਦੇ ਨੂੰ, ਮੈਨੂੰ ਤਾਂ ਰਗੜਤਾ ਜੀ ਇਹਨਾਂ ਨੇ ਜਮਾਂ।
ਕਿੰਨੇ ਗੱਟੇ ਸੀਗੇ ਬਾਈ ਟੋਟਲ, ਕਿੰਨੀ ਕਣਕ ਲੈ ਕੇ ਆਏ ਸੀ ਤੁਸੀਂ ਇੱਥੇ ਜਿਹੜੀ ਤੋਲ
ਕਣਕ ਤਾਂ ਮੇਰੇ ਕੋਲ 16 ਕਿੱਲਿਆਂ ਦੀ ਕਣਕ ਆਈ ਪਈ ਹੈ ਜੀ ਇੱਥੇ।
ਕੀ ਮੰਗ ਕਰਦੇ ਹੋ ਫਿਰ ਤੁਸੀਂ?
ਮੰਗ ਜੀ ਕਾਰਵਾਈ ਹੋਣੀ ਚਾਹੀਦੀ ਹੈ, ਆੜ੍ਹਤੀਏ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਧਾਨਕੇ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਬਹੁਤ।
ਕੀ ਮਾਮਲਾ ਕੀ ਹੈ ਮਧੀਰ ਪਿੰਡ ਦਾ?
ਹਾਂਜੀ ਸਰ, ਮਧੀਰ ਅੱਜ ਮਤਲਬ 10-11 ਵਜੇ ਜਿਹੜਾ ਸੈਕਟਰੀ ਸਾਹਿਬ ਦਾ ਜਦੋਂ ਮੈਨੂੰ ਫੋਨ ਆਇਆ ਕਿ ਮਧੀਰ ਮੰਡੀ ਦੇ ਵਿੱਚ ਕੋਈ ਮਸਲਾ ਹੈ ਤੇ ਉੱਥੋਂ ਦਾ ਜੋ ਮੰਡੀ ਸੁਪਰਵਾਈਜ਼ਰ ਸੀ ਉਹਦੀ ਤਾਂ ਮਤਲਬ ਕਿ ਮੈਡੀਕਲ ਛੁੱਟੀ ਤੇ ਹੋਣ ਕਰਕੇ ਉਹਦੀ ਜਗ੍ਹਾ ਤੇ ਮੈਨੂੰ ਮਧੀਰ ਮੰਡੀ ਦੇ ਵਿੱਚ ਤੁਲਾਈ ਨੂੰ ਲੈ ਕੇ ਜਿਹੜਾ ਉਹ ਮਸਲੇ ਨੂੰ ਲੈ ਕੇ ਮੈਨੂੰ ਉੱਥੇ ਭੇਜਿਆ ਗਿਆ ਸੀਗਾ। ਤੇ ਜਦੋਂ ਕਿਸਾਨ ਯੂਨੀਅਨ ਤੇ ਕਿਸਾਨਾਂ ਦੇ ਨਾਲ ਜਦੋਂ ਤੁਲਾਈ ਦਾ ਅਸੀਂ ਦੇਖਿਆ ਤਾਂ ਉਹਦੇ ਵਿੱਚ ਫਰਕ ਸੀਗਾ ਤੁਲਾਈ ਦਾ, ਜਿਹੜਾ ਵਾਕਈ ਉਹਦੇ ਵਿੱਚ ਕਿਸਾਨ ਦੀ ਜਿਹੜੀ ਫਸਲ ਆ ਉਹ ਵੱਧ ਤੁਲ ਰਹੀ ਸੀ। ਤੇ ਇਸ ਸੰਬੰਧ ਦੇ ਵਿੱਚ ਜਿਹੜੀ ਰਿਪੋਰਟ ਆ ਉੱਚ ਅਧਿਕਾਰੀਆਂ ਨੂੰ ਕਰਕੇ ਭੇਜ ਦਿੱਤੀ ਗਈ ਹੈ ਤੇ ਉਹਦੇ ਤੇ ਜੋ ਵੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਕੀ ਮਸਲਾ ਹੈ ਮਧੀਰ ਦਾਣਾ ਮੰਡੀ 'ਚ?
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਮੰਡੀਰ ਫੋਕਲ ਪੁਆਇੰਟ ਦੇ ਵਿੱਚ ਆ ਜੀ, ਜਿਹੜਾ ਕਿ ਕਣਕ ਦੀ ਤਲਾਈ ਸਮਝ ਲਓ ਚੱਲੀ ਜਾਂਦੀ ਹੈ, ਤੋਲ ਥਾਂ ਥਾਂ ਲੱਗੇ ਪਏ ਆ। ਤੇ ਸਾਨੂੰ ਕਿਸਾਨ ਵੀਰ ਨੇ ਫੋਨ ਕਰਿਆ ਸੀਗਾ ਵੀ ਕਿਤੇ ਮੇਰੀ ਕਣਕ ਦਾ ਸ਼ੱਕ ਲੱਗਦਾ ਵੀ ਵੱਧ ਤੋਲੀ ਦੀ ਹੈ। ਅਸੀਂ ਇੱਥੇ ਆ ਕੇ ਕੰਪਿਊਟਰ ਕੰਡੇ ਨਾਲ ਜਦੋਂ ਤੋਲੀ ਕਣਕ, ਕੋਈ 1 ਕਿਲੋ ਗੱਟਾ ਵੱਧ ਸੀ, ਕੋਈ 700 ਗ੍ਰਾਮ, ਕੋਈ 600 ਗ੍ਰਾਮ। ਮੁੜ ਕੇ ਮਾਰਕੀਟ ਕਮੇਟੀ ਵਾਲੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਫੋਨ ਕਰਿਆ ਗਿਆ ਜੀ, ਅਫਸਰ ਸਾਹਿਬਾਨ ਨੂੰ, ਆਪਣੇ ਸੈਕਟਰੀ ਸਾਹਿਬ ਨੂੰ। ਉਹਨਾਂ ਨੇ ਬਲਜੀਤ ਸਿੰਘ ਨੂੰ ਭੇਜਿਆ ਜੀ ਇੱਥੇ। ਉਹਦੀ ਮੌਜੂਦਗੀ ਦੇ ਵਿੱਚ ਇੱਕ ਮੁੰਡਾ ਹੋਰ ਆ ਜੀ ਨਾਲ ਉਹਨਾਂ ਦੇ ਨਾਲ ਸਾਰੇ ਤੋਲੇ ਜਦੋਂ ਗੱਟੇ, ਗੱਟਿਆਂ ਦਾ ਵਾਕਈ ਫਰਕ ਸੀਗਾ, 10-10 ਗੱਟੇ ਉਹਨਾਂ ਨੇ ਤੋਲੇ ਆ ਜੀ। ਦੋ ਤਿੰਨ ਦੁਕਾਨਦਾਰਾਂ ਦੇ ਅਸੀਂ ਹੋਰ ਵੀ ਗੱਟੇ ਤੋਲੇ ਆ ਜੀ।
ਫਰਮਾਂ ਕਿਹੜੀਆਂ ਕਿਹੜੀਆਂ ਸੀ ਜਿਹੜਾ ਤੇ ਤੋਲਿਆ ਸੀ?
ਜਿਹੜੀ ਫਾਰਮ ਇਹ ਪਹਿਲੀ ਸੀਗੀ ਜੀ, ਇਹ ਬਾਬਾ ਗੰਗਾ ਰਾਮ ਕਿਹੜੀ ਵੱਲ
ਤਰਸੇਮ ਆੜ੍ਹਤੀਏ ਕੀ
ਤਰਸੇਮ ਆੜ੍ਹਤ ਗਏ ਜੀ, ਬਾਬਾ ਗੰਗਾ ਰਾਮ ਤਰਸੇਮ ਆੜ੍ਹਤ ਗਏ। ਜਦੋਂ ਉਹਦੇ ਨਾਲ ਗੱਲ ਕਰੀ ਗਈ, ਉਹ ਕਹਿੰਦਾ ਜੀ ਮੇਰਾ ਕੰਡਾ ਸਹੀ ਆ। ਸਹੀ ਕੰਡੇ ਦਾ ਕਰਕੇ ਅਸੀਂ ਉਹਦੇ ਨਾਲ ਜਦਾਈ ਨਹੀਂ ਕਰੀ। ਅਸੀਂ ਚੱਲ ਕੋਈ ਗੱਲ ਨਹੀਂ ਵੀ ਤੂੰ ਆਪਦਾ ਸਹੀ ਸਹੀ ਹੋਏਗਾ, ਗਲਤ ਅਸੀਂ ਹੈ, ਕਿਉਂਕਿ ਜੇ ਸਾਡੀ ਨਾਲ ਠੱਗੀ ਵੱਜੀ ਜਾਂਦੀ ਹੈ, ਬਾਣੀਆਂ ਆਪੇ ਸਹੀ ਹੈ, ਬਾਣੀਆਂ ਜਦੋਂ ਕਿਲੋ 1.5 ਕਿਲੋ ਵੱਧ ਤੋਲੀ ਜਾਂਦਾ ਉਹ ਆਪਦੀ ਆਪ ਹੀ ਸਿਆਣਾ। ਪਰ ਜਦੋਂ ਅਸੀਂ ਉਹ ਸਖਤੀ ਦੇ ਨਾਲ ਤੋਲੀ ਗਈ ਤੇ ਉਹ ਵਾਕਈ ਉੱਥੇ ਝੂਠਾ ਪਾਇਆ ਗਿਆ। ਤੇ ਉਹ ਰਾਜੀਨਾਮੇ ਦਾ ਵੀ ਕਹਿੰਦੇ ਸੀ, ਰਾਜੀਨਾਮੇ ਦੀ ਹਜੇ ਤੱਕ ਗੱਲ ਕੋਈ ਸਿਰੇ ਨਹੀਂ ਲੱਗੀ, ਕਿਉਂਕਿ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਹੁਣ ਇਹ ਇਕੱਲੇ ਇਸ ਕਿਸਾਨ ਦੀ ਗੱਲ ਨਹੀਂ ਗੀ, ਉਦੋਂ ਪਹਿਲਾਂ ਵੀ ਉਹਨੇ ਕਣਕ ਬਹੁਤ ਜ਼ਿਆਦਾ ਤੋਲੀ ਹੈ, ਜਿਹੜੀ ਕੋਈ 2000 ਗੱਟਾ ਜਾਂ 4000 ਗੱਟਾ ਜਿੰਨਾ ਵੀ ਤੋਲਿਆ ਹੋਇਆ, ਜਿੰਨੇ ਉਹਦੇ ਆੜ੍ਹਤ ਗਏ ਆ। ਤੇ ਪਰ ਠੱਗੀ ਤਾਂ ਉਹਨਾਂ ਨਾਲ ਵੀ ਵੱਜੀ ਹੈ ਨਾ, ਉਹਨਾਂ ਦੀ ਵੀ ਕਣਕ ਦਾ ਨੁਕਸਾਨ ਹੋਇਆ ਜਿਹੜੇ ਵਿਚਾਰੇ ਤੋਲ ਕੇ ਗਏ ਆ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਤੇ ਅਸੀਂ ਮਾਰਕੀਟ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਬਣਦਾ ਕਾਰਵਾਈ ਕਰੋ, ਜਿਹੜੇ ਤੇ ਕਿ ਇਸ ਤੇ ਪਰਚਾ ਕੱਟਿਆ ਜਾਣਾ ਚਾਹੀਦਾ।
ਕੋਈ
ਤਕਰੀਬਨ ਕਿੰਨੀ ਕੁ ਕਣਕ ਵੱਧ ਤੋਲੀ ਜਾਂਦੀ ਸੀ?
ਕਣਕ ਜੀ ਕੋਈ 900 ਗ੍ਰਾਮ ਗੱਟਾ ਵੱਧ ਸੀਗਾ, ਕੋਈ 700 ਗ੍ਰਾਮ, ਕੋਈ 600 ਗ੍ਰਾਮ, ਵਿੱਚ ਕਿਲੋ ਕਿਲੋ ਵੀ ਸੀਗੇ। ਸਾਰੀ ਐਵਰੇਜ ਵੇਖੋ ਹੁਣ ਮਹਿਕਮੇ ਵਾਲੇ ਕਿੰਨੀ ਪਾਉਂਦੇ ਆ, ਉਹ ਹੁਣ ਮਹਿਕਮੇ ਨੂੰ ਪਤਾ ਵੀ ਐਵਰੇਜ 800 ਗ੍ਰਾਮ ਪਾਉਣਗੇ ਕਿ 700 ਗ੍ਰਾਮ ਪਾਉਣਗੇ।
ਅੱਜ ਕੋਈ ਇਸ ਨੂੰ ਲੈ ਕੇ ਕੋਈ ਫੈਸਲਾ ਹੋਇਆ ਜੀ?
ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ ਹੈਗਾ ਜੀ। ਹੁਣ ਗੱਲਬਾਤ ਜ਼ਰੂਰ ਚੱਲਦੀ ਆ, ਉਹ ਸਾਨੂੰ ਆਖਦੇ ਸੀ ਵੀ ਰਾਜੀਨਾਮਾ ਕਰ ਲਈਏ, ਪਰ ਰਾਜੀਨਾਮਾ ਤਾਂ ਫੇਰ ਹੀ ਹੈ ਨਾ ਜੀ ਜੇ ਹੁਣ ਸਾਡੇ ਬੰਦੇ ਨੂੰ ਬਣਦਾ ਹੱਕ ਦਿੱਤਾ ਜਾਊਗਾ। ਪਰ ਸਾਡਾ ਫਰਜ਼ ਇਹ ਬਣਦਾ ਕਿ ਜਿਹੜੇ ਬੰਦੇ ਨੇ ਚੋਰ ਦਾ ਚੋਰ ਹੀ ਹੈ ਨਾ ਜੀ, ਚੋਰ ਤੇ ਕਾਰਵਾਈ ਹੋਊਗੀ ਤਾਂ ਹੋਰ ਚੋਰੀ ਨਾ ਹੋਊਗੀ। ਜੇਕਰ ਇੱਕ ਦੁਕਾਨਦਾਰ ਤੇ ਜੇ ਇੱਥੇ ਕਾਰਵਾਈ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਵਾਲੇ ਜਿਹੜੇ ਫਿਰ ਉਹਨਾਂ ਤੇ ਨੱਥ ਪਾਈ ਜਾਊਗੀ, ਕਿਉਂਕਿ ਉਹ ਨਾ ਬੇਈਮਾਨੀ ਕਰਨਗੇ ਜ਼ਿਆਦਾ।
ਯੂਨੀਅਨ ਦਾ ਫਿਰ ਅਗਲਾ ਐਕਸ਼ਨ ਕੀ ਹੋਊਗਾ ਜੇਕਰ ਨਹੀਂ ਕੋਈ?
ਸਾਡੀ ਯੂਨੀਅਨ ਦਾ ਐਕਸ਼ਨ ਇਹ ਹੈ, ਜੇਕਰ ਜਿਹੜਾ ਇਹ ਮਾਰਕੀਟ ਕਮੇਟੀ ਵਾਲਾ ਮਹਿਕਮਾ ਜੇਕਰ ਉਹ ਨਹੀਂ ਪੂਰੀ ਕਾਰਵਾਈ ਕਰਦੇ ਤਾਂ ਫਿਰ ਅਸੀਂ ਅਗਲਾ ਐਕਸ਼ਨ ਸਾਡਾ ਇਹ ਹੋ ਸਕਦਾ ਵੀ ਅਸੀਂ ਕੋਈ ਸੜਕ ਦੇ ਵਿੱਚ ਧਰਨਾ ਵੀ ਲਾ ਸਕਦੇ ਹਾਂ, ਸਾਡੀਆਂ ਮਜਬੂਰੀਆਂ ਬਣ ਜਾਂਦੀਆਂ। ਸਾਨੂੰ ਸਰਕਾਰ ਕਹਿ ਦਿੰਦੀ ਹੈ ਕਿ ਇਹ ਧਰਨਾ ਲਾਉਂਦੇ ਵਜ੍ਹਾ ਨਹੀਂ ਵੀਰੇ, ਨਾ ਜਗ੍ਹਾ ਵੀ ਆ, ਪਰ ਮਜਬੂਰੀ ਸਾਡੀ ਇਹ ਬਣ ਜਾਂਦੀ ਹੈ, ਫਸਲ ਦੇ ਖਾਤਰ ਵੀ ਸਾਨੂੰ ਧਰਨੇ ਲਾਉਣੇ ਪੈਂਦੇ ਆ। ਇੱਥੇ ਠੱਗੀ ਵੱਜੀ ਆ, ਵੇਖੋ ਵੀ 800-900 ਗ੍ਰਾਮ ਦੀ ਕਿਸਾਨ ਦੇ ਨਾਲ ਮਸਾਂ ਉਹਨੇ ਆਪਦੀ ਕਣਕ ਪਾਲ ਕੇ ਲਿਆ ਕੇ ਇੱਥੇ ਲਿਆਂਦੀ ਮੰਡੀ ਦੇ ਵਿੱਚ, ਮੰਡੀ ਫੋਕਲ ਪੈਣ ਦੇ ਵਿੱਚ, ਤੇ ਉਹਦੇ ਨਾਲ ਠੱਗੀ ਵੱਜੀ ਜਾਂਦੀ ਹੈ। ਜੇਕਰ ਉਹਨੂੰ ਬਣਦਾ ਉਹਦਾ ਹੱਕ ਨਾ ਦਿੱਤਾ ਗਿਆ ਜਾਂ ਉਹਦੀ ਕਿਤੇ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਸਾਡਾ ਅਗਲਾ ਐਕਸ਼ਨ ਹੋਊਗਾ ਜੀ, ਅਸੀਂ ਫਿਰ ਆਪਦੀ ਸੜਕ ਰੋਕਾਂਗੇ। ਇਹ ਸਾਡੀ ਮਜਬੂਰੀ ਬਣ ਜਾਂਦੀ ਹੈ ਜੀ।
ਬਹੁਤ।